ਭਾਰਤ ਦੀ azadi ਦੇ ਦਿਨ ਦੇ ਇੱਕ ਸ਼ਾਮ ਇੱਕ ਸ਼ਾਮ ਪਹਿਲਾਂ ਆਪਣਾ ਸੁਨੇਹਾ ਦੇਣ ਦੇ ਲਈ dal khalsa ਤੇ shiromani akali dal amritsar ਦੇ ਜਿੰਨੇ ਵਰਕਰ ਇੱਥੇ ਪਹੁੰਚੇ ਨੇ ਤੇ ਹੋਰ ਜਿੰਨੀ ਸੰਗਤ ਇਸ ਆਵਾਜ਼ ਨੂੰ ਸੁਣਦੀ ਹੈ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਅਗਸਤ ਨੂੰ ਕਾਲੇ ਦਿਨ ਵਜੋਂ ਇਕੱਲੇ ਅਸੀਂ ਨਹੀਂ ਮਨਾਉਂਦੇ। ਇਸ ਇੰਡੀਆ ਦੇ ਵਿੱਚ ਹੀ ਇਹਦੇ ਆਪਣੇ ਬਹੁਤ ਸਾਰੇ ਕਰਿੰਦੇ, ਇਹਦੇ ਆਪਣੇ ਡਿਪਾਰਟਮੈਂਟ, ਜਿਨ੍ਹਾਂ ਦਾ ਇਸ ਸਿਸਟਮ ਤੋਂ ਇੱਕ ਸਮੇਂ ਦੇ ਲਈ ਵਿਸ਼ਵਾਸ ਉੱਠ ਜੇ, ਉਹ ਇਸ ਦਿਨ ਨੂੰ ਕਾਲੇ ਦਿਨ ਵਜੋਂ ਮਨਾਉਂਦਾ, ਚਾਹੇ ਛੱਬੀ ਜਨਵਰੀ ਹੋਵੇ, ਚਾਹੇ ਪੰਦਰਾਂ ਅਗਸਤ ਹੋਵੇ। ਇਹਨਾਂ ਦੇ ਆਪਣੇ ਸਿਸਟਮ ਦੇ ਵਿੱਚ ਕੰਮ ਕਰਦੇ ਟੀਚਰ, ਜਿਨ੍ਹਾਂ ਦੇ ਉੱਤੇ ਡਾਂਗਾਂ ਵਰ੍ਹਦੀਆਂ ਨੇ, ਜਦੋਂ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਉਹ ਵੀ ਕਹਿੰਦੇ ਵੀ ਸਾਡੇ ਵਾਸਤੇ ਕੋਈ azadi ਨਹੀਂ, ਅਸੀਂ ਪੰਦਰਾਂ ਅਗਸਤ ਦਾ ਬਾਈਕਾਟ ਕਰਾਂਗੇ। ਇਹਨਾਂ ਨੇ ਡਾਕਟਰ ਸਟੂਡੈਂਟਸ ਜਿਹੜੇ ਉਹਨਾਂ ਦਾ ਜੋ ਹਾਲ ਕੀਤਾ, ਉਹ ਵੀ ਕਹਿੰਦੇ। ਇਹਨਾਂ ਦੀਆਂ ਦੋ ਫੋਰਸਿਸ ਮੰਨੀਆਂ ਜਾਂਦੀਆਂ ਨੇ, ਇੱਕ ਫੌਜ ਤੇ ਦੂਜੀ ਪੁਲਿਸ। ਹਾਲਾਂਕਿ ਹੋਰ ਵੀ ਚਾਰ ਪੰਜ ਹੈਗੀਆਂ ਨੇ, ਪਰ ਅਹਿਮ ਦੋ ਮੰਨੀਆਂ ਜਾਂਦੀਆਂ ਨੇ, ਫੌਜ ਤੇ ਦੂਜੀ ਪੁਲਿਸ। ਜਿਹੜੇ ਫੌਜ ਦੇ ਸਾਬਕਾ ਅਧਿਕਾਰੀ ਨੇ, ਪਰਸੋਂ ਚੌਥ ਦੀ ਉਹਨਾਂ ਦੀ ਸਟੇਟਮੈਂਟ ਵੀ ਆ, ਉਹ ਕਹਿੰਦੇ ਵੀ ਅਸੀਂ ਪੰਦਰਾਂ ਅਗਸਤ ਦੀ ਜਿਹੜੇ azadi ਦੇ ਜਸ਼ਨ ਨੇ ਪੰਜਾਬ ਸਰਕਾਰ ਦੇ, ਅਸੀਂ ਉਹਨਾਂ ਦੇ ਵਿੱਚ ਸ਼ਾਮਲ ਨਹੀਂ ਹੋਣਾ। ਉਹਨਾਂ ਨੇ ਇੱਕ ਕਾਰਨ ਦੱਸਿਆ, ਉਹਨਾਂ ਦੇ ਕੋਲ ਸਿਰਫ ਇੱਕ ਕਾਰਨ ਆ ਇਸ ਦਿਨ ਦੇ ਆ ਖੁਸ਼ੀਆਂ ਦੇ ਵਿੱਚ ਨਾ ਸ਼ਾਮਲ ਹੋਣ ਦਾ। ਉਹ ਕਹਿੰਦੇ ਜਿਹੜਾ ਸਾਡਾ ਕਰਨਲ ਬਾਠ ਸੀ, ਉਹਦੀ ਪੰਜਾਬ ਪੁਲਿਸ ਨੇ ਕੁੱਟਮਾਰ ਕੀਤੀ, ਉਹਦੇ ਪਰਿਵਾਰ ਦੇ ਨਾਲ ਬਦਸਲੂਕੀ ਕੀਤੀ, ਉਹਦਾ ਇਨਸਾਫ ਨਹੀਂ ਦਿੱਤਾ, ਇਸ ਕਰਕੇ ਜੀ ਅਸੀਂ ਪੰਜਾਬ ਸਰਕਾਰ ਦੇ ਜਸ਼ਨਾਂ 'ਚ ਸ਼ਾਮਲ ਨਹੀਂ ਹੋਣਾ। ਭਾਈ ਤੁਸੀਂ ਇਹ ਸੋਚ ਕੇ ਵੇਖੋ, ਤੁਹਾਡੇ ਇੱਕ ਕਰਨਲ ਨੂੰ ਇਹਨਾਂ ਨੇ ਜਲੀਲ ਕੀਤਾ, ਇਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ ਆਪਣਾ ਹੀ, ਤੇ ਤੁਸੀਂ ਚੀਕਾਂ ਮਾਰ ਉੱਠੇ ਹੋ ਤੇ ਤੁਸੀਂ ਕਹਿੰਦੇ ਵੀ ਇਹ ਪੰਦਰਾਂ ਅਗਸਤ ਸਾਡੀ ਨਹੀਂ, ਅਸੀਂ ਨਹੀਂ ਮਨਾਉਣਾ, ਸਾਨੂੰ ਇਨਸਾਫ ਨਹੀਂ ਮਿਲਿਆ। ਤੇ ਕਦੀ ਸੋਚ ਕੇ ਵੇਖੋ, ਤੁਸੀਂ ਸਾਡੇ ਹਜ਼ਾਰਾਂ ਮਾਰੇ, ਤੁਸੀਂ ਸਾਡੇ ਹਜ਼ਾਰਾਂ ਜਲੀਲ ਕੀਤੇ, ਤੁਸੀਂ ਸਾਡੇ ਹਜ਼ਾਰਾਂ ਜਿਹੜੇ ਆ ਉਹ ਲਾਪਤਾ ਕੀਤੇ, ਤੁਸੀਂ ਸਾਡੀਆਂ ਹਜ਼ਾਰਾਂ ਧੀਆਂ ਭੈਣਾਂ ਦੀ ਇੱਜ਼ਤ ਬੇਪਤ ਕੀਤੀ, ਤੇ ਸਿੱਖ ਕਿਹੜੇ ਮੂੰਹ ਦੇ ਨਾਲ ਕਹਿਣ ਵੀ ਇਹ azadi ਸਾਡੀ ਆ ਜਾਂ ਇਹ ਤਿਰੰਗਾ ਸਾਡਾ ਆ? ਸੋ ਇਹ ਦਿਨ ਸਾਡਾ ਨਹੀਂ, ਇਹ ਤਿਰੰਗਾ ਸਾਡਾ ਨਹੀਂ, ਇਹ ਮੁਲਕ ਸਾਡਾ ਨਹੀਂ। ਇੱਥੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਹਮੇਸ਼ਾ ਹਮੇਸ਼ਾ ਹੀ ਜਿੱਥੇ ਜਿੱਥੇ ਇਹਨਾਂ ਨੂੰ ਮੌਕਾ ਮਿਲਿਆ, ਇਹਨਾਂ ਨੇ ਸਾਡੇ ਨਾਲ ਬਦਸਲੂਕੀ ਕੀਤੀ, ਸਾਡੇ ਨਾਲ ਵਧੀਕੀਆਂ ਕੀਤੀਆਂ ਨੇ। ਔਰ ਇਹ ਸਾਰਾ ਕੁਝ ਹੋਇਆ ਦੇਸ਼ ਭਗਤੀ ਦੀ ਆੜ ਹੇਠ, ਔਰ ਇਸ ਦੇਸ਼ ਭਗਤੀ ਨੂੰ ਪੱਕਿਆਂ ਕਰਦੇ ਆ ਇਹਨਾਂ ਦੇ ਤਿਰੰਗੇ, ਇਹਨਾਂ ਦੀਆਂ ਪੰਦਰਾਂ ਅਗਸਤਾਂ, ਇਹਨਾਂ ਦੀਆਂ ਛੱਬੀ ਜਨਵਰੀਆਂ। ਜਿੱਦਣ ਬਹੁਤ ਸਾਰੇ ਲੋਕ ਦੇਸ਼ ਭਗਤੀ ਦੇ ਭਗਤੀ ਦੇ ਵਹਿਣ ਦੇ ਵਿੱਚ ਵਹਿ ਕੇ ਆਪਣੇ ਉੱਤੇ ਕੀਤੇ ਗਏ ਜ਼ੁਲਮਾਂ ਨੂੰ ਭੁੱਲਣ ਦੀ ਕੋਸ਼ਿਸ਼ ਕਰਦੇ ਆ, ਤੇ ਫਿਰ ਇਸ ਦਿਨ ਭਾਰਤ ਮਾਤਾ ਦੀ ਜੈ ਤੇ ਹੈਪੀ independence day ਵਗੈਰਾ ਦੀਆਂ ਵਧਾਈਆਂ ਦੇਣ ਲੱਗ ਪੈਂਦੇ ਆ। ਪੰਜਾਬ ਵਾਸਤੇ ਇਹ ਕੋਈ ਹੈਪੀ ਇੰਡੀਪੈਂਡੈਂਸ ਨਹੀਂਗਾ, ਸਾਡੇ ਵਾਸਤੇ ਇਹ ਸਾਡੇ ਘਰਾਂ ਦਾ ਉਜਾੜਾ ਹੀ, ਔਰ ਉਸ ਉਜਾੜੇ ਨੂੰ ਅਸੀਂ ਝੱਲਿਆ ਸੀ ਇਹ ਸੋਚ ਕੇ ਵੀ ਇਸ ਮੁਲਕ ਦੇ ਵਿੱਚ ਆ ਕੇ ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਵਾਂਗੇ, ਸਾਨੂੰ ਕੋਈ ਖਿੱਤਾ ਮਿਲੂਗਾ ਜਿੱਥੇ ਅਸੀਂ azadi ਦਾ ਨਿੱਘ ਮਾਣਾਂਗੇ।
ਪਰ ਇੱਥੇ ਆਉਂਦਿਆਂ ਹੀ ਇਹਨਾਂ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚਾੜੀਆਂ। ਇੱਥੇ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਵਾੜੀ ਗਈ, ਬੂਟਾਂ ਸਮੇਤ ਉੱਥੇ ਇਹਨਾਂ ਦੇ ਕਰਿੰਦੇ ਵੜੇ। ਉੱਨੀ ਸੌ ਪਚਵੰਜਾ ਤੋਂ ਤੁਰਿਆ ਵਰਤਾਰਾ ਅੱਜ ਤੱਕ ਨਿਰੰਤਰ ਜਾਰੀ ਆ, ਜਿੱਥੇ ਅੱਜ ਫੇਰ ਕੋਈ ਸਾਡਾ ਅਕਾਲ ਤਖਤ ਸਾਹਿਬ ਤੇ ਸਮਾਗਮ ਹੋਵੇ, ਓਨੀ ਸੰਗਤ ਨਹੀਂ ਹੁੰਦੀ ਜਿੰਨੇ ਇਹਨਾਂ ਦੇ ਪਹਿਲਾਂ ਜਾ ਕੇ ਪੁਲਿਸ ਦੇ ਕਰਿੰਦੇ ਉੱਥੇ ਵੜ ਜਾਂਦੇ ਆ ਔਰ ਸੰਗਤ ਨੂੰ ਭੈਭੀਤ ਕਰਨ ਦੀ ਕੋਸ਼ਿਸ਼ ਕਰਦੇ ਔਰ ਸੰਗਤ ਨੂੰ ਉੱਥੇ ਨਤਮਸਤਕ ਨਹੀਂ ਹੋਣ ਦਿੰਦੇ। ਮੇਰਾ ਕਹਿਣ ਦਾ ਮਤਲਬ ਸਿਰਫ ਇੰਨਾ ਆ ਵੀ ਇਹਨਾਂ ਨੇ ਸਾਡੀ ਨਿੱਕੀ ਤੋਂ ਨਿੱਕੀ ਗੱਲ ਤੋਂ ਲੈ ਕੇ ਵੱਡੀ ਤੋਂ ਵੱਡੀ ਸੰਸਥਾ ਨੂੰ ਆਪਣੇ ਕੰਟਰੋਲ ਕਰਨਾ ਚਾਹਿਆ। ਔਰ ਉਹਨੂੰ ਕਿਉਂ ਕਰਨਾ ਚਾਹੁੰਦੇ ਨੇ ਕੰਟਰੋਲ, ਉਹਦਾ ਇੱਕੋ ਕਾਰਨ ਆ, ਉਹ ਇਹ ਆ ਵੀ ਅਸੀਂ ਇਹ ਮੰਨਦੇ ਆ ਕਿ ਪੰਜਾਬ ਇੰਡੀਆ ਦਾ ਹਿੱਸਾ ਨਹੀਂਗਾ। ਉਹਦਾ ਕਾਰਨ ਕੀ ਬਣਿਆ ਵੀ ਅਸੀਂ ਇਹ ਗੱਲ ਕਹਿਣੀ ਸ਼ੁਰੂ ਕਰਤੀ? ਇੱਕ ਤੇ ਇਹਦੇ ਡੂੰਘੇ ਅਰਥ ਸਾਡੀ ਸਿੱਖੀ ਦੇ ਵਿੱਚ ਬੜੇ ਸਦੀਆਂ ਪਿੱਛੇ ਜਾਂਦੇ ਨੇ, ਪਰ ਜਿਹੜੇ ਮਾਡਰਨ ਸਿੱਖ ਨੇ ਉਹਨਾਂ ਨੂੰ ਅੱਜ ਕੱਲ੍ਹ ਦੇ ਇਕੱਲੇ ਜ਼ੁਲਮ ਦਿਖਦੇ ਨੇ ਨਾ, ਉਹਨਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਵੀ ਇਹਨਾਂ ਨੇ ਆਪਣੇ ਸੰਵਿਧਾਨ ਦੇ ਵਿੱਚ ਜਿਹੜੀ ਇਮਾਨ ਭਾਈ ਨੇ ਗੱਲ ਕੀਤੀ, ਸਾਡੀ ਪਹਿਚਾਣ ਹੀ ਖੋਹ ਲਈ। ਤੇ ਜਦੋਂ ਤੁਹਾਡੀ ਤੁਹਾਡੇ ਕੋਲ ਪਹਿਚਾਣ ਹੀ ਨਾ ਰਵੇ ਤੇ ਦੱਸੋ ਪੱਲੇ ਕੀ ਰਹਿ ਜਾਂਦਾ? ਬੰਦਾ ਕਹੇ ਕੰਮ ਦਾ ਨਹੀਂ ਹੁੰਦਾ। ਤੇ ਜਦੋਂ ਸਾਡੀ ਕੌਮ ਦੀ ਸਾਡੀ ਪਹਿਚਾਣ ਹੀ ਖੋਹ ਲਈ ਤੇ ਇਹਨਾਂ ਨੇ ਸਾਡੀ ਕੌਮ ਕਾਹਦੇ ਜੋਗੀ ਛੱਡੀ? ਅੱਜ ਇੱਥੇ ਤੁਸੀਂ ਸੜਕ ਦੇ ਉੱਤੇ ਇੱਕ ਭਿਖਾਰੀ ਤੋਂ ਲੈ ਕੇ ਕਰੋੜਪਤੀ ਹੋਵੇ, ਉਹਦੇ ਕੋਲ ਪਹਿਚਾਣ ਪੱਤਰ ਆ ਵੀ ਮੈਂ ਕੌਣ ਆ, ਉਹ ਉਹਦੇ ਸਹਾਰੇ ਦੇ ਨਾਲ ਦੁਨੀਆ ਦੇ ਵਿੱਚ ਜਿਉਂਦਾ ਆ। ਤੇ ਸਾਡੀ ਕੌਮ ਦੀ ਪਹਿਚਾਣ ਸਿੱਖ ਹੋਣਾ ਆ, ਪਰ ਇਹਨਾਂ ਦੇ ਸੰਵਿਧਾਨ ਦੇ ਮੁਤਾਬਕ ਅਸੀਂ ਹਿੰਦੂ ਆ, ਜਿਹੜਾ ਸਾਨੂੰ ਸਵੀਕਾਰ ਨਹੀਂ। ਉੱਥੋਂ ਇਹ ਲੜੀ ਚੱਲੀ ਤੇ ਅੱਜ ਤੱਕ ਨਿਰੰਤਰ ਜਾਰੀ ਆ। ਪਰ ਅਸੀਂ ਆਪਣੀ ਇਸ ਪਹਿਚਾਣ ਨੂੰ ਬਰਕਰਾਰ ਰੱਖਣਾ, ਇਹੀ ਸਾਡੀ ਲੜਾਈ ਆ। ਔਰ ਇੱਥੇ ਸਾਡੇ ਹੱਥਾਂ ਦੇ ਵਿੱਚ ਪਲੇ ਕਾਰਡ ਵੀ ਫੜੇ ਨੇ, ਜਿੱਥੇ ਇੱਕ ਪਾਸੇ ਤਿਰੰਗਾ ਆ, ਦੂਜੇ ਪਾਸੇ ਖਾਲਿਸਤਾਨ ਦਾ ਝੰਡਾ ਆ, ਤੇ ਸਿੱਖਾਂ ਦਾ ਚਿਹਰਾ ਖਾਲਿਸਤਾਨ ਦੇ ਝੰਡੇ ਵੱਲ ਨੂੰ ਆ ਤੇ ਤਿਰੰਗੇ ਨੂੰ ਅਸੀਂ ਪਿਛਾਂਹ ਕਰ ਰਹੇ ਆ। ਇਹਦਾ ਇੱਕੋ ਸੁਨੇਹਾ ਦੇਣਾ ਚਾਹੁੰਦੇ ਆ ਵੀ ਸਾਨੂੰ ਤੁਹਾਡੀ ਦਿੱਤੀ ਹੋਈ ਭਾਰਤੀ ਆਇਡੈਂਟੀਟੀ ਬਿਲਕੁਲ ਪ੍ਰਵਾਨ ਨਹੀਂ ਗੀ। ਅਸੀਂ ਪੰਜਾਬੀ ਆ, ਅਸੀਂ ਸਿੱਖ ਆ ਤੇ ਸਾਡੀ ਆਇਡੈਂਟੀਟੀ ਖਾਲਿਸਤਾਨੀ ਆ ਤੇ ਅਸੀਂ ਇਹਦੇ ਨਾਲ ਜਿਉਣਾ ਆ। ਔਰ ਅਗਲੀ ਜਿਹੜੀ ਗੱਲ ਆ, ਜਦੋਂ ਅਸੀਂ ਇਹ ਗੱਲ ਕਹਿੰਦੇ ਫਿਰ ਸਾਡੇ ਤੇ ਜ਼ੁਲਮ ਹੋਏ ਔਰ ਲਗਾਤਾਰ ਹੋਏ ਔਰ ਉਹ ਜ਼ੁਲਮ ਅੱਜ ਵੀ ਜਾਰੀ ਨੇ। ਪੰਜਾਬ ਪੁਲਿਸ ਦਾ ਜਿਹੜਾ ਰਵੱਈਆ ਆ, ਕਰਨਲ ਬਾਠ ਨੇ ਤੇ ਇੱਕ ਵਾਰੀ ਵੇਖਿਆ, ਅਸੀਂ ਰੋਜ਼ ਵੇਖਦੇ ਆ। ਬਹੁਤੀ ਦੂਰ ਨਾ ਜਾਈਏ, ਦੋ ਹਜ਼ਾਰ ਪੱਚੀ ਦੇ ਵਿੱਚ ਕੱਲਾ ਪੰਜਾਬ ਪੁਲਿਸ ਨੇ ਆਪਣੇ ਇਹਨਾਂ ਦੇ ਜਿਹੜੇ ਅੰਕੜੇ ਨੇ, ਜਿਹੜੇ ਅਖਬਾਰਾਂ 'ਚ ਛਪੇ ਨੇ, ਜਿਹੜੇ ਕੇਸ ਬਾਹਰ ਆਏ ਨੇ, ਅਜੇ ਸਾਢੇ ਸੱਤ ਮਹੀਨੇ ਬੀਤੇ ਨੇ ਇਸ ਸਾਲ ਦੇ, ਤੇ ਇਹਨਾਂ ਸਾਢੇ ਸੱਤ ਮਹੀਨਿਆਂ ਦੇ ਵਿੱਚ ਇਹਨਾਂ ਨੇ ਜਿਹੜੇ ਆ ਉਹ ਤੇਈ ਇਨਕਾਊਂਟਰ ਕੀਤੇ ਨੇ। ਚਾਹੇ ਕਿਸੇ ਦੀ ਲੱਤ 'ਚ ਗੋਲੀ ਮਾਰੀ ਹੋਵੇ, ਚਾਹੇ ਕਿਸੇ ਦੀ ਲੱਤ 'ਚ ਮਾਰੀ ਹੋਵੇ ਤੇ ਚਾਹੇ ਕਿਸੇ ਨੂੰ ਵੈਸੇ ਮਾਰਤਾ ਹੋਵੇ, ਤੇਈ ਇਨਕਾਊਂਟਰ। ਔਰ ਸਾਰਿਆਂ ਦੀ ਕਹਾਣੀ ਸੇਮ ਆ। ਕੀ ਇਹ ਕਹਾਣੀ ਆ ਜੀ? ਅਸੀਂ ਬੰਦਾ ਫੜਿਆ, ਹੁਣ ਉਹ 'ਚ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਨਸ਼ੇ ਵਾਲੇ, ਇੱਕ ਖਾਲਿਸਤਾਨੀ। ਜੀ ਅਸੀਂ ਬੰਦਾ ਫੜਿਆ, ਉਹਨੇ ਸਾਨੂੰ ਦੱਸਿਆ ਜੀ ਉੱਥੇ ਨਸ਼ਾ ਦੱਬਿਆ, ਜਾਂ ਸਾਨੂੰ ਇਹ ਦੱਸਿਆ ਜੀ ਉੱਥੇ ਹਥਿਆਰ ਦੱਬੇ। ਅਸੀਂ ਜੀ ਰਿਕਵਰੀ ਕਰਨ ਲਈ ਲੈ ਕੇ ਚੱਲੇ ਸੀ, ਅਸੀਂ ਉਹਨਾਂ ਲੈ ਕੇ ਜਾਣ ਡੇ ਸੀ, ਜਦੋਂ ਲਾਗੇ ਗਿਆ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਸਾਡੇ ਇੱਕ ਮੁਲਾਜ਼ਮ ਦਾ ਹਥਿਆਰ ਪੁੱਟ ਲਿਆ ਜਾਂ ਜਿਹੜੇ ਹਥਿਆਰ ਦੱਬੇ ਸੀ ਉਹ ਹਥਿਆਰ ਪੁੱਟ ਲਿਆ, ਸਾਡੇ ਤੇ ਹਮਲਾ ਕਰਤਾ। ਅਸੀਂ ਉਹਨੂੰ ਕਿਹਾ ਜੀ ਨਾ ਹਮਲਾ ਕਰ, ਉਹ ਫੇਰ ਨਹੀਂ ਮੰਨਿਆ, ਫਿਰ ਅਸੀਂ ਹਾਰ ਕੇ ਗੋਲੀ ਚਲਾਤੀ।
ਮੈਨੂੰ ਇਹ ਸਮਝ ਨਹੀਂ ਆਉਂਦੀ ਅੱਜ ਦੁਨੀਆ ਕਿੱਥੇ ਦੀ ਕਿੱਥੇ ਚਲੀ ਗਈ, ਪਰ ਪੰਜਾਬ ਪੁਲਿਸ ਦੇ ਕੋਲ ਇੱਕ ਨਵਾਂ ਸਟੋਰੀ ਸਕ੍ਰਿਪਟ ਰਾਈਟਰ ਨਹੀਂ ਆਇਆ। ਇਹੋ ਸਟੋਰੀ ਇਹਨਾਂ ਦੀ ਅਠੱਤਰ ਤੋਂ ਲੈ ਕੇ ਤੇ ਪਚਾਨਵੇਂ ਤੱਕ, ਇਹੋ ਸਟੋਰੀਆਂ ਇਹਨਾਂ ਦੀਆਂ ਅੱਜ ਵੀ ਜਾਰੀ ਨੇ ਔਰ ਸਾਰੀ ਕੌਮ ਨੂੰ ਤੇ ਸਾਰੀ ਦੁਨੀਆ ਨੂੰ ਬੇਵਕੂਫ ਬਣਾਉਣ ਦੀਆਂ ਗੱਲਾਂ ਕਰਦੇ ਨੇ। ਇੰਜ ਸੋਚਦੇ ਨੇ ਵੀ ਸਾਰਾ ਦਿਮਾਗ ਸਾਡੇ ਅਫਸਰਾਂ ਦੇ ਕੋਲ ਆ, ਸਾਰਾ ਦਿਮਾਗ ਇੰਡੀਆ ਦੇ ਕੋਲ ਹੀ ਆ, ਹੋਰ ਕਿਸੇ ਦਾ ਤਾਂ ਦਿਮਾਗ ਹੈ ਹੀ ਨਹੀਂ। ਜਿਹੜੀ ਕਹਾਣੀ ਇਹਨਾਂ ਨੂੰ ਦੇ ਦਿਓ ਜੀ, ਇਹਨਾਂ ਨੇ ਮੰਨ ਹੀ ਲੈਣੀ। ਅਸੀਂ ਇਹਨਾਂ ਦੀਆਂ ਇਹ ਕਹਾਣੀਆਂ ਬਿਲਕੁਲ ਨਹੀਂ ਮੰਨਣੀਆਂ। ਪੰਜਾਬ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਦੇ ਕੰਟਰੋਲ 'ਚ ਚਲਾ ਗਿਆ ਆ ਔਰ ਪੁਲਿਸ ਆਪਣੇ ਹੀ ਕਾਨੂੰਨਾਂ ਨੂੰ, ਜਿਹੜੇ ਕਿ ਪਹਿਲਾਂ ਹੀ ਬੜੇ ਮਾੜੇ ਆ, ਕਿੰਨੇ ਕਾਲੇ ਕਾਨੂੰਨ ਨੇ, ਕਿੰਨੇ ਕਠੋਰ ਕਾਨੂੰਨ ਨੇ, ਜਿੰਨ ਕਿੰਨੀਆਂ ਪਾਵਰਾਂ ਨੇ ਜਿਹੜੀਆਂ ਪਾਰਲੀਮੈਂਟ ਨੇ ਇਹਨਾਂ ਨੂੰ ਦਿੱਤੀਆਂ ਨੇ, ਉਹਦੇ ਬਾਵਜੂਦ ਇਹ ਕਾਨੂੰਨਾਂ ਨੂੰ ਛਿੱਕੇ ਟੰਗਦੇ ਆ। ਤੇ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਆਪ, ਤੁਹਾਨੂੰ ਤੁਹਾਡੇ ਆਪਣੇ ਕਾਨੂੰਨਾਂ ਤੇ ਯਕੀਨ ਨਹੀਂ ਤੇ ਤੁਸੀਂ ਲੋਕਾਂ ਦਾ ਐਨਕਾਊਂਟਰ ਕਰਦੇ ਹੋ, ਤੇ ਆਮ ਦੁਨੀਆ ਤੁਹਾਡੇ ਕਾਨੂੰਨਾਂ ਤੇ ਕਿੱਥੋਂ ਵਿਸ਼ਵਾਸ ਕਰ ਲੇ? ਤੁਹਾਨੂੰ ਜਿਹੜੇ ਤੁਸੀਂ ਕਾਨੂੰਨ ਦੇ ਰਖਵਾਲੇ ਹੋ, ਤੁਸੀਂ ਕਾਨੂੰਨ ਛਿੱਕੇ ਟੰਗੀ ਜਾਂਦੇ ਹੋ, ਤੁਹਾਨੂੰ ਯਕੀਨ ਨਹੀਂ ਵੀ ਬੰਦੇ ਨੂੰ ਸਜ਼ਾ ਦਵਾ ਪਾਵਾਂਗੇ ਕਿ ਨਹੀਂ, ਤੇ ਦੱਸੋ ਆਮ ਦੁਨੀਆ ਤੁਹਾਡੇ ਤੇ ਕਿਉਂ ਯਕੀਨ ਕਰੇ, ਤੁਹਾਡੇ ਕਾਨੂੰਨਾਂ ਤੇ ਕਾਹਦਾ ਯਕੀਨ ਕਰੇ? ਪਰ ਸਭ ਤੋਂ ਜ਼ਿਆਦਾ ਖਤਰਨਾਕ ਇਹਦੇ ਵਿੱਚ ਗੱਲ ਇਹ ਆ ਕਿ ਪੰਜਾਬ ਦੀ ਧਰਤੀ ਤੋਂ ਜਿਨ੍ਹਾਂ ਨੂੰ ਵਿਕਟਿਮ ਬਣਾਇਆ ਜਾ ਰਿਹਾ, ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉਹਨਾਂ ਦੇ ਪਰਿਵਾਰ ਤੇ ਜਿਹੜੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਉਹ ਚੁੱਪ ਧਾਰੀ ਬੈਠੀਆਂ ਨੇ। ਔਰ ਇਹ ਕਾਮਯਾਬੀ ਆ ਪੰਜਾਬ ਪੁਲਿਸ ਦੀ ਔਰ ਅਸੀਂ ਇਹਨੂੰ ਚੈਲੰਜ ਕਰਨਾ ਹੈ। ਪੰਜਾਬ ਪੁਲਿਸ ਚਾਹੁੰਦੀ ਆ ਕਿ ਅਸੀਂ ਜੋ ਕਰੀਏ ਡਰ ਦੇ ਮਾਹੌਲ 'ਚ ਕਰੀਏ ਤੇ ਲੋਕ ਕੁਸਕਣ ਨਾ, ਜਿਹਦੀ ਮਰਜ਼ੀ ਲੱਤ ਗੋਲੀ ਮਾਰ ਦਿਓ, ਜਿੱਥੇ ਮਰਜ਼ੀ ਮਾਰ ਦਿਓ, ਕੋਈ ਬਾਅਦ ਵਿੱਚ ਬਾਹਰ ਗੱਲ ਨਾ ਆਵੇ। ਪਰ ਅਸੀਂ ਆਪਣੇ ਮਨੁੱਖੀ ਅਧਿਕਾਰ ਸੰਸਥਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਉਹ ਭਰਾਵੋ ਰੱਬ ਦਾ ਵਾਸਤਾ ਬੋਲੋ, ਤੁਹਾਡਾ ਨਾਮ ਹੀ ਮਨੁੱਖੀ ਅਧਿਕਾਰਾਂ ਤੇ ਆ, ਤੇ ਜਿਸ ਤਰੀਕੇ ਦੇ ਨਾਲ ਸਾਡੇ ਅਧਿਕਾਰ ਛਿੱਕੇ ਟੰਗੇ ਜਾ ਰਹੇ ਆ, ਕਿਸੇ ਨੂੰ ਖਾਲਿਸਤਾਨੀ ਕਹਿ ਕੇ ਗੋਲੀ ਮਾਰ ਦਿਓ, ਕਿਸੇ ਨੂੰ ਜਿਹੜਾ ਨਸ਼ੇੜੀ ਕਹਿ ਕੇ ਮਾਰ ਦਿਓ, ਕਿਸੇ ਨੂੰ ਕੁਝ ਕਹਿ ਕੇ ਮਾਰ ਦਿਓ, ਇਹਨਾਂ ਲਈ ਸਾਨੂੰ ਆਵਾਜ਼ ਬਣਨਾ ਪੈਣਾ। ਔਰ ਜਿਹੜੀ ਪੰਜਾਬ ਪੁਲਿਸ ਦੀ ਐਨਕਾਊਂਟਰ ਪਾਲਿਸੀ ਆ, ਇਹ ਇੱਕ ਤਰੀਕੇ ਦੇ ਨਾਲ ਸ਼ੈਡੋ ਪਾਲਿਸੀ ਆ ਜਿਹੜੀ ਇੰਡੀਆ ਨੇ ਅਪਣਾਈ ਸੀ ਵੀ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਸਿੱਖਾਂ ਨੂੰ ਮਾਰਾਂਗੇ। ਉਸੇ ਦਾ ਇੱਕ ਹਿਸਾਬ ਦੇ ਨਾਲ ਇਹ ਪਰਛਾਵਾਂ ਆ ਵੀ ਇਹ ਵੀ ਕਹਿੰਦੇ ਨੇ ਵੀ ਜਿਹੜਾ ਸਾਡੇ ਹੱਥ ਆ ਗਿਆ ਅਸੀਂ ਉਹਨੂੰ ਸਾਰੀ ਜ਼ਿੰਦਗੀ ਲਈ ਅਪਾਹਜ ਕਰਨਾ। ਤੇ ਮੈਨੂੰ ਕੋਈ ਹੈਰਾਨਗੀ ਨਹੀਂ ਹੁੰਦੀ ਇਹ ਗੱਲ ਕਹਿੰਦੇ ਆ ਵੀ ਕੋਈ ਪਤਾ ਨਹੀਂ ਭਰਾਵੋ, ਕੱਲ੍ਹ ਦੀ ਅਖਬਾਰ ਦੇ ਵਿੱਚ ਸੇਮ ਸਟੋਰੀ ਲੱਗੀ ਹੋਵੇ ਤੇ ਨਾਮ ਮੇਰਾ ਜਾਂ ਤੁਹਾਡੇ ਚੋਂ ਕਿਸੇ ਇੱਕ ਦਾ ਹੋਵੇ। ਇਹ ਇੱਥੇ ਤੱਕ ਜਾਣੇ ਨੇ ਕਿਉਂਕਿ ਇਹਨਾਂ ਨੇ ਮੂੰਹ ਨੂੰ ਇਹ ਖੂਨ ਲੱਗ ਗਿਆ ਆ। ਸਾਡੇ ਕਈ ਬੰਦਿਆਂ ਨੂੰ ਭੁਲੇਖਾ ਪੈ ਗਿਆ ਸੀ ਵੀ ਪੁਰਾਣੇ ਅਫਸਰ ਹੀ ਸੁਮੇਧ ਸਿੰਘ ਸੈਣੀ ਵਰਗੇ, ਜਿਨ੍ਹਾਂ ਨੇ ਜਿਹੜਾ ਵਾ ਸਿੱਖਾਂ ਦਾ ਇੱਕ ਦੌਰ ਹੰਢਾਇਆ ਤੇ ਉਦੋਂ ਦੁਸ਼ਮਣੀ ਦੇ ਵਿੱਚ ਬੁੱਚੜ ਪੈਦਾ ਹੋਏ। ਪਰ ਮੈਨੂੰ ਇਹ ਗੱਲ ਕਹਿਣ ਦੇ ਵਿੱਚ ਰੱਤੀ ਭਰ ਵੀ ਸ਼ਰਮ ਨਹੀਂ ਗੀ, ਇਹ ਕੜਵੀ ਸੱਚਾਈ ਆ ਕਿ ਪੰਜਾਬ ਪੁਲਿਸ ਨੇ ਆਪਣੇ ਜੀਨਸ ਕੈਰੀ ਕੀਤੇ ਨੇ, ਇਹਨਾਂ ਨੇ ਆਪਣੇ ਅਫਸਰਾਂ ਦੇ ਸੁਭਾਅ ਕੈਰੀ ਕਰ ਲਏ ਨੇ ਔਰ ਇਹਨਾਂ ਦੇ ਨਵੇਂ ਅਫਸਰ ਵੀ ਆਪਣੇ ਪੁਰਾਣੇ ਅਫਸਰਾਂ ਦੇ ਰਾਹ ਪੈ ਗਏ ਨੇ। ਪਰ ਇੱਕ ਗੱਲ ਯਾਦ ਰੱਖਿਓ, ਜੇ ਕੌਮ ਨੇ ਉਹਨਾਂ ਨੂੰ ਚਾਲੀ ਚਾਲੀ ਸਾਲ ਤੋਂ ਮਾਫ ਨਹੀਂ ਕੀਤਾ ਤੇ ਮਾਫ ਭਰਾਵੋ ਤੁਸੀਂ ਵੀ ਨਹੀਂ ਹੋਣੇ। ਤੇ ਇਹ ਵੀ ਗੱਲ ਚੇਤੇ ਰੱਖਿਓ, ਜਿੰਨਾ ਚਿਰ ਵਰਦੀ 'ਚੋਂ ਇਹ ਤਿਰੰਗਾ ਤੁਹਾਡੀ ਓਨਾ ਚਿਰ ਹੀ ਹਿਫਾਜ਼ਤ ਕਰਦਾ ਆ। ਆ ਬਾਅਦ ਵਿੱਚ ਆਪਣੇ ਅਫਸਰਾਂ ਨੂੰ ਵੇਖ ਲਓ ਤਰੀਕਾਂ ਭੁਗਤਦੇ ਤੇ ਕਿਸ ਤਰੀਕੇ ਨਾਲ ਅਥਰੂ ਕੇਰਦੇ ਫਿਰਦੇ ਆ। ਤੇ ਇੱਥੋਂ ਤੱਕ ਕਿ ਤੁਹਾਡਾ ਆਪਣਾ ਡੀਜੀਪੀ ਉਹ ਵੀ ਅੱਜ ਲੋਕੇ ਜਿਹੜਾ ਜ਼ਿੰਦਗੀ ਕੱਟਣ ਲਈ ਮਜਬੂਰ ਬੈਠਾ। ਲੋਕਾਂ ਨੂੰ ਇਸ ਹੱਦ ਤੱਕ ਮਜਬੂਰ ਨਾ ਕਰੋ ਕਿ ਕੱਲ੍ਹ ਨੂੰ ਤੁਹਾਡੀ ਜਿਹੜੀ ਪਬਲਿਕ ਲਾਈਫ ਆ ਉਹ ਵੀ ਖਤਮ ਹੋ ਜੇ। ਪੰਜਾਬ ਤੁਹਾਡੇ ਜ਼ੁਲਮਾਂ ਦਾ ਸਤਾਇਆ ਹੋਇਆ ਆ, ਅਸੀਂ ਤੁਹਾਡੇ ਜ਼ੁਲਮਾਂ ਦੇ ਸਤਾਏ ਹੋਏ ਆ ਔਰ ਤੁਸੀਂ ਇਹਨਾਂ ਜ਼ੁਲਮਾਂ ਦੇ ਵਿੱਚ ਵਾਧਾ ਕਰਨ ਦੇ ਲਈ ਇੰਡੀਆ ਕੋਈ ਕਸਰ ਨਹੀਂ ਛੱਡਦਾ। ਆਹ ਨਿਤ ਨਵੀਂ ਜੰਗ ਦੀ ਧਮਕੀ ਜਿਹੜੀ ਆ ਉਹ ਪਾਕਿਸਤਾਨ ਨੂੰ ਮਾਰ ਦਿੰਦੇ ਨੇ ਤੇ ਪਾਕਿਸਤਾਨ ਨੇ ਵੀ ਫਿਰ ਅੱਗੇ ਦਬਾ ਦਿੰਦੇ ਵੀ ਕੋਈ ਨਹੀਂ, ਫਿਰ ਪਰਮਾਣੂ ਆ, ਫਿਰ ਸਾਰੀ ਅੱਧੀ ਦੁਨੀਆ ਤਬਾਹ ਹੋਊਗੀ। ਅੱਧੀ ਦੁਨੀਆ ਤਬਾਹ ਹੋਣ ਤੋਂ ਪਹਿਲਾਂ ਪੂਰੇ ਦਾ ਪੂਰਾ ਪੰਜਾਬ ਤਬਾਹ ਹੋਣਾ। ਅਸੀਂ ਪੰਜਾਬ ਨੇ ਇਹਨਾਂ ਦੋਵਾਂ ਸਾਨ੍ਹਾਂ ਦੇ ਵਿੱਚ ਇਹਨਾਂ ਨੂੰ ਜੰਗ ਦਾ ਅਖਾੜਾ ਪੰਜਾਬ ਨਹੀਂ ਬਣਾਉਣ ਦੇਣਾ। ਸਾਨੂੰ ਇਹ ਵੀ ਆਵਾਜ਼ ਜਿਹੜੀ ਆ ਉਹ ਬੁਲੰਦ ਕਰਨੀ ਪੈਣੀ ਆ। ਸੋ ਸਾਡੇ ਬਹੁਤ ਸਾਰੇ ਇਸ਼ੂਜ਼ ਨੇ, ਸਾਰਿਆਂ ਨੂੰ ਐਡਰੈਸ ਕਰਨਾ ਸਾਡਾ ਫਰਜ਼ ਬਣਦਾ ਆ। ਬਹੁਤ ਸਾਰੀਆਂ ਲੰਮੀ ਲੜੀ ਆ, ਮਿਲੀਅਨਸ ਰੀਜ਼ਨਸ ਨੇ ਵੀ ਅਸੀਂ ਪੰਦਰਾਂ ਅਗਸਤ ਦਾ ਬਾਈਕਾਟ ਕਿਉਂ ਕਰਨਾ ਆ, ਪਰ ਉਹਨਾਂ ਸਾਰਿਆਂ ਚੋਂ ਸਭ ਤੋਂ ਉੱਚਾ ਤੇ ਪਵਿੱਤਰ ਰੀਜ਼ਨ ਇਹ ਆ ਵੀ ਅਸੀਂ ਹਿੰਦੁਸਤਾਨੀ ਨਹੀਂ ਗੇ, ਅਸੀਂ ਖਾਲਿਸਤਾਨੀ ਆ ਤੇ ਅਸੀਂ ਇਹਨਾਂ ਦਿਹਾੜਿਆਂ ਦੇ ਉੱਤੇ ਜਸ਼ਨ ਨਹੀਂ ਮਨਾਉਣੇ। ਔਰ
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ!
ਅਖੀਰ ਤੇ ਮੇਰੀ ਬੇਨਤੀ ਆਪਣੇ ਲੋਕਾਂ ਨੂੰ ਆ, ਉਸ ਤੋਂ ਬਾਅਦ ਮੈਂ ਸਮਾਪਤੀ ਕਰਾਂ। ਤੁਸੀਂ ਜਿੰਨੇ ਆਏ ਤੁਹਾਡਾ ਸਾਰਿਆਂ ਦਾ ਧੰਨਵਾਦ, ਪਰ ਇੱਕ ਬੇਨਤੀ ਨਾਲ ਲੈ ਕੇ ਜਾਇਓ। ਕੱਲ ਨੂੰ ਪੰਦਰਾਂ ਅਗਸਤ ਆ, ਦੋ ਤਰ੍ਹਾਂ ਦੇ ਨਾਲ ਇਸ ਸਿਸਟਮ ਨੇ ਸਾਡੇ ਦੇ ਉੱਤੇ ਇਹ ਜਸ਼ਨ ਥੋਪਣੇ ਨੇ। ਪਹਿਲੇ ਜਿਹੜੇ ਇਹਨਾਂ ਦੇ ਸਰਕਾਰੀ ਅਦਾਰੇ ਨੇ ਚਾਹੇ ਪ੍ਰਾਈਵੇਟ ਅਦਾਰੇ ਨੇ, ਜਿਨ੍ਹਾਂ ਨੂੰ ਸਰਕਾਰ ਕੰਟਰੋਲ ਕਰਦੀ ਆ, ਉੱਥੇ ਇਹਨਾਂ ਨੇ ਸਟੇਡੀਅਮਾਂ ਦੇ ਵਿੱਚ ਨਿਆਣੇ ਨਚਾਉਣੇ ਨੇ, ਇਹਨਾਂ ਨੇ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਤਿਰੰਗੇ ਚੜਾਉਣੇ ਨੇ, ਸਾਡੇ ਨਿਆਣਿਆਂ ਨੂੰ ਉੱਥੇ ਲਿਆ ਕੇ ਤਿਰੰਗੇ ਨੂੰ ਸਲੂਟ ਮਰਵਾਉਣੇ ਨੇ। ਔਰ ਦੂਸਰਾ ਤਰੀਕਾ ਹੈ, ਇਹਨਾਂ ਨੇ ਸਾਡੇ ਜਿਹੜੇ ਸੋਸ਼ਲ ਮੀਡੀਆ ਜਾਂ ਜਿਹੜੇ ਟੀਵੀ ਵਗੈਰਾ ਵਾਲੇ ਸਾਧਨ ਆ, ਉੱਥੇ ਸਾਰਾ ਦਿਨ ਦੇਸ਼ ਭਗਤੀ ਦੀਆਂ ਫਿਲਮਾਂ ਦੇ ਗਾਣੇ ਚੱਲਣੇ ਨੇ। ਟੀਵੀ ਵਾਲਿਆਂ ਨੂੰ ਤੇ ਅਸੀਂ ਡੱਕ ਨਹੀਂ ਸਕਦੇ, ਉਹਨਾਂ ਨੇ ਤੇ ਜੋ ਵਿਖਾਲਣਾ ਵਿਖਾਲਣ, ਅਸੀਂ ਆਪਣੀਆਂ ਅੱਖਾਂ ਬੰਦ ਕਰਨੀਆਂ ਤੇ ਆਪਣੇ ਕੰਨ ਬੰਦ। ਪਰ ਦੂਸਰੇ ਜਿਹੜੇ ਜਸ਼ਨ ਨੇ ਜਿਹਦੇ ਵਿੱਚ ਸਾਡੇ ਨਿਆਣਿਆਂ ਨੂੰ ਜ਼ਬਰਦਸਤੀ ਖਿੱਚ ਕੇ ਇਹਨਾਂ ਨੇ ਭੰਗੜੇ ਪਾਉਣੇ ਨੇ, ਘੱਟੋ ਘੱਟ ਉਹਨਾਂ ਨੂੰ ਡੱਕਣ ਦੀ ਤੇ ਆਪਣੀ ਲੱਤਾਂ 'ਚ ਜਾਨ ਰੱਖੀਏ। ਅਸੀਂ ਕਿਉਂ ਇਹਨਾਂ ਦੇ ਜਸ਼ਨਾਂ 'ਚ ਜਾ ਜਾ ਕੇ ਨੱਚਦੇ ਆ? ਸਾਡਾ ਇਹ ਫਰਜ਼ ਬਣਦਾ ਆ, ਜਿਨ੍ਹਾਂ ਨੇ ਤੇ ਇਹਨਾਂ ਦੀ ਨੌਕਰੀ ਕਰਨੀ ਉਹਨਾਂ ਦੀ ਇਹ ਮਜਬੂਰੀ, ਉਹਨਾਂ ਤੇ ਲੈਣੀ ਸਰਕਾਰ ਕੋਲੋਂ ਤਨਖਾਹ, ਉਹ ਜਾਣ ਨੱਚਣ ਭੰਗੜੇ ਪਾਉਣ, ਪੁੱਠੇ ਹੋ ਸਿੱਧੇ ਹੋ, ਜੋ ਮਰਜ਼ੀ ਕਰਨ, ਸਾਨੂੰ ਕੋਈ ਲੈਣ ਦੇਣ ਨਹੀਂ। ਪਰ ਜਿਹੜੇ ਸਾਡੇ ਬੱਚੇ ਇਹਨਾਂ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਉਹ ਚੇਤੇ ਰੱਖਣ ਅਸੀਂ ਇਹਨਾਂ ਕੋਲੋਂ ਤਨਖਾਹ ਲੈਂਦੇ ਨਹੀਂ ਗੇ, ਅਸੀਂ ਇਹਨਾਂ ਨੂੰ ਫੀਸਾਂ ਦਿੰਨੇ ਆ ਤੇ ਫੀਸਾਂ ਇਹਨਾਂ ਨੂੰ ਦਿੰਨੇ ਆ ਵਿੱਦਿਆ ਹਾਸਲ ਕਰਨ ਦੇ ਲਈ। ਫੀਸਾਂ ਇਸ ਕਰਕੇ ਨਹੀਂ ਦਿੰਦੇ ਕਿ ਮਦਾਰੀ ਦੇ ਜਿਹੜੇ ਬਾਂਦਰ ਵਾਂਗੂ ਤੁਹਾਡੀਆਂ ਖੁਸ਼ੀਆਂ ਦੇ ਵਿੱਚ ਉਦਾਂ ਹੀ ਅਸੀਂ ਬਾਜ਼ੀਆਂ ਪਾਉਂਦੇ ਫਿਰੀਏ। ਸੋ ਅਸੀਂ ਆਪਣੇ ਬੱਚਿਆਂ ਨੂੰ ਬਾਂਦਰ ਵਾਂਗੂ ਇਹਨਾਂ ਦੇ ਸਾਹਮਣੇ ਨਹੀਂ ਨਚਾਉਣਾ, ਅਸੀਂ ਉਹਨਾਂ ਨੂੰ ਇਹਨਾਂ ਦਿਨਾਂ ਦੇ ਉੱਤੇ ਆਪਣੇ ਘਰਾਂ 'ਚ ਰੱਖੀਏ। ਔਰ ਜੇ ਕੋਈ ਸਕੂਲ ਕਾਲਜ, ਪਰ ਪਹਿਲੀ ਸ਼ਰਤ ਇਹ ਆ ਵੀ ਆਪਣੇ ਨਿਆਣੇ ਨੂੰ ਡੱਕਣ ਦੇ ਲਈ ਆਪਣੀਆਂ ਲੱਤਾਂ 'ਚ ਜਾਨ ਰੱਖੋ, ਤੇ ਜੇ ਤੁਹਾਡੀਆਂ ਲੱਤਾਂ 'ਚ ਜਾਨ ਆ ਉਹਦੇ ਬਾਵਜੂਦ ਜੇ ਕੋਈ ਸਕੂਲ ਕੋਈ ਕਾਲਜ ਤੁਹਾਡੇ ਬੱਚੇ ਨੂੰ ਜ਼ਬਰਦਸਤੀ ਆ ਕੇ ਜਸ਼ਨਾਂ ਦੇ ਵਿੱਚ ਭੰਗੜੇ ਪਾਉਣ ਦੇ ਲਈ ਤੁਹਾਨੂੰ ਪ੍ਰੈਸ਼ਰਾਈਜ਼ ਕਰਦਾ ਆ, ਤੇ ਅਸੀਂ ਇੱਥੇ ਖਲੋਤੇ, ਸਾਨੂੰ ਦੱਸਿਆ ਜਾਵੇ, ਅਸੀਂ ਆਪੇ ਉਹਨਾਂ ਨੂੰ ਪੁੱਛ ਲਾਂਗੇ।
ਪਰ ਇੰਨੀ ਹਿੰਮਤ ਤੇ ਰੱਖੀਏ, ਆਪਣੀ ਪਹਿਚਾਨ ਨੂੰ ਤੇ ਬਰਕਰਾਰ ਰੱਖੀਏ। ਸੋ ਅਸੀਂ ਇਹਨਾਂ ਦੇ ਸਾਰੇ ਜ਼ੁਲਮਾਂ ਦਾ ਜਿਹੜਾ ਆ ਵਿਰੋਧ ਕਰੀਏ। ਪੰਜਾਬ ਪੁਲਿਸ ਦਾ ਖਾਸ ਤੌਰ ਦੇ ਉੱਤੇ ਜਿਸ ਤਰੀਕੇ ਨਾਲ ਇਹਨਾਂ ਨੇ ਰਵੱਈਆ ਅਪਣਾਇਆ ਆ, ਇਹਨਾਂ ਨੂੰ ਜਵਾਬ ਦੇਣਾ ਬਣਦਾ ਆ। ਔਰ ਅਸੀਂ ਬਹੁਤ ਜਲਦ ਇੱਕ ਪ੍ਰੋਗਰਾਮ ਇਹਨਾਂ ਐਨਕਾਊਂਟਰਸ ਦੇ ਉੱਤੇ ਵੀ ਉਲੀਕਾਂਗੇ ਔਰ ਪੰਜਾਬ ਪੁਲਿਸ ਨੂੰ ਕੁਐਸਚਨੇਬਲ ਜਿਹੜਾ ਠਹਿਰਾਵਾਂਗੇ। ਇਹਨਾਂ ਨੂੰ ਸਵਾਲੀਆ ਜਿਹੜੇ ਚਿੰਨ੍ਹ ਆ ਇਹਨਾਂ ਦੇ ਉੱਤੇ, ਇਹਨਾਂ ਦੀ ਕਾਰਵਾਈ ਦੇ ਉੱਤੇ ਉਹ ਲੱਗਣਗੇ, ਚਾਹੇ ਖਾਲਿਸਤਾਨੀ ਆ ਤੇ ਚਾਹੇ ਕੋਈ ਹੋਰ ਬੰਦਾ ਆ। ਤੁਸੀਂ ਉਹਨੂੰ ਆਪਣੇ ਕਾਨੂੰਨ ਦੇ ਤਹਿਤ ਸਜ਼ਾਵਾਂ ਦਿਓ। ਐਵੇਂ ਜਿਹੜੇ ਜਿੰਨੇ ਕਾਲੇ ਕਾਨੂੰਨ ਨੇ ਉਹ ਕਾਹਦੇ ਲਈ ਬਣਾਏ ਨੇ? ਪਰ ਪੰਜਾਬ ਪੁਲਿਸ ਦਾ ਢਿੱਡ ਨਹੀਂ ਭਰਦਾ। ਇਹਨਾਂ ਨੇ ਜਿੰਨੇ ਕਾਲੇ ਕਾਨੂੰਨ ਨੇ ਉਹਨਾਂ ਤੋਂ ਅੱਗੇ ਜਾ ਕੇ ਸਿੱਧਾ ਬੰਦਿਆਂ ਨੂੰ ਖਤਮ ਕਰਨ ਦਾ ਇਹ ਕੰਮ ਫੜਿਆ ਆ। ਇਹ ਚੀਜ਼ਾਂ ਕਦੀ ਮਨਜ਼ੂਰ ਨਹੀਂ ਹੋਣਗੀਆਂ। ਪੰਜਾਬ ਪੁਲਿਸ ਆਪਣਾ ਕੰਮ ਬੰਦ ਕਰੇ, ਜੇ ਨਹੀਂ ਤੇ ਬਹੁਤ ਜਲਦ ਇਹਦੇ ਉੱਤੇ ਵੀ ਪ੍ਰੋਗਰਾਮ ਰੱਖਿਆ ਜਾਏਗਾ। ਪੂਰੀ ਦੁਨੀਆ ਦੇ ਵਿੱਚ ਤੁਹਾਡੀ ਇਸ ਕਾਰਵਾਈ ਨੂੰ ਜਿਹੜਾ ਆ ਉਹ ਨੰਗਿਆਂ ਕੀਤਾ ਜਾਏਗਾ। ਔਰ ਸਾਨੂੰ ਮੈਂ ਫੇਰ ਉਹੀ ਗੱਲ ਰਿਪੀਟ ਕਰਨ ਡਿਆ ਵੀ ਇਹਦੇ ਵਿੱਚ ਕੋਈ ਸ਼ੱਕ ਨਹੀਂਗਾ ਵੀ ਇੰਨੀ ਗੱਲ ਕਹਿਣ ਵਾਲੇ ਦਾ ਵੀ ਕੱਲ ਨੂੰ ਉਸੇ ਲੜੀ ਦੇ ਵਿੱਚ ਨਾ ਲੱਗ ਜੇ, ਪਰ ਜੇ ਕੱਲ ਨੂੰ ਲੱਗੇ ਵੀ ਤੇ ਘੱਟੋ ਘੱਟ ਇੰਨੀ ਗੱਲ ਤੇ ਕਹਿ ਕੇ ਜਾਈਏ ਵੀ ਅਸੀਂ ਇਹਨਾਂ ਦੇ ਜ਼ੁਲਮਾਂ ਦੇ ਖਿਲਾਫ ਬੋਲਦੇ ਹੋਏ ਗਏ ਆ। ਔਰ ਜਿਹੜੀ ਇਹਨਾਂ ਦੀਆਂ ਸਟੋਰੀਆਂ ਨੇ ਉਹ ਇੰਨੀਆਂ ਹਾਸੋਹੀਣੀਆਂ ਨੇ ਯਾਰ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਇੱਕ ਨਸ਼ੇੜੀ ਬੰਦਾ, ਇੱਕ ਨਸ਼ਾ ਵੇਚਣ ਵਾਲਾ ਬੰਦਾ ਤੁਹਾਡੇ ਏਐਸਆਈ ਜਾਂ ਐਸਐਚਓ ਦੇ ਜਿਹੜੀ ਆ ਉਹ ਲੱਗੇ ਲੱਕ ਦੇ ਨਾਲੋਂ ਪਿਸਤੌਲ ਖਾਓਗੇ ਤੁਹਾਡੇ ਤੇ ਚਲਾ ਦੇ, ਤੁਹਾਡੀ ਕਾਹਦੀ ਟ੍ਰੇਨਿੰਗ ਆ? ਕਮਾਲ ਹੋਈ ਪਈ ਯਾਰ ਤੁਹਾਡੀਆਂ ਸਟੋਰੀਆਂ ਵਾਲੀ। ਆ ਕੱਲ ਦੀ ਅੰਮ੍ਰਿਤਸਰ ਦੇ ਜਿਹੜੀ ਕੰਮ ਹੈ ਉਹਦੇ 'ਚ ਵੇਖੋ ਆ, ਇਹੋ ਜਿਹੀ ਡਰੱਗ ਨੱਪੀ ਨੱਪਣ ਲੈ ਕੇ ਚੱਲੇ, ਉੱਥੇ ਪੁਲਿਸ ਵਾਲੇ ਦੀ ਰਿਵਾਲਵਰ ਖੋਹ ਕੇ ਜੀ ਗੋਲੀ ਚਲਾਤੀ। ਦੱਸੋ ਪੁਲਿਸ ਵਾਲਾ ਭਰਤੀ ਕੱਲ੍ਹ ਹੀ ਕੀਤਾ ਜਿਹਨੂੰ ਆਪਣੀ ਰਿਵਾਲਵਰ ਨਹੀਂ ਸਾਂਭਣੀ ਆਉਂਦੀ। ਸੋ ਐਵੇਂ ਇਹੋ ਜਿਹੀਆਂ ਜਿਹੜੀਆਂ ਨਿਆਣਿਆਂ ਵਾਲੀਆਂ ਸਟੋਰੀਆਂ ਨੇ ਬੰਦ ਕੀਤੀਆਂ ਜਾਣ। ਸੋ ਅਸੀਂ ਇਹਨਾਂ ਦਿਨਾਂ ਦਾ ਬਾਈਕਾਟ ਕਰੀਏ, ਆਪਣੀ ਆਵਾਜ਼ ਬੁਲੰਦ ਕਰੀਏ। ਇੰਨੀਆਂ ਗੱਲਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ ਆ। ਜੇ ਕੋਈ ਵੱਧ ਘੱਟ ਬੋਲ ਗਿਆ ਤਾਂ ਮਾਫ ਕਰਨਾ, ਪਰ ਇੰਨੀ ਗੱਲ ਪੱਲੇ ਬੰਨ੍ਹ ਕੇ ਲੈ ਜਾਓ ਵੀ ਅਸੀਂ ਇਹਨਾਂ ਦੇ ਹਿੰਦੁਸਤਾਨੀ ਟੈਗ ਆਪਣੀਆਂ ਛਾਤੀਆਂ ਤੇ ਨਹੀਂ ਲਾਉਣੇ। ਅਸੀਂ ਖਾਲਿਸਤਾਨੀ ਆ, ਅਸੀਂ ਪੰਜਾਬੀ ਆ, ਅਸੀਂ ਸਿੱਖ ਆ ਤੇ ਅਸੀਂ ਖਾਲਿਸਤਾਨੀ ਬਣ ਕੇ ਜਿਉਣਾ ਆ ਤੇ ਖਾਲਿਸਤਾਨੀ ਬਣ ਕੇ ਮਰਨਾ ਆ। ਇਹੀ ਸਾਡੀ ਮੰਜ਼ਿਲ ਆ। ਹਿੰਦੁਸਤਾਨ ਦੇ ਅੱਗੇ ਲੇਲੜੀਆਂ ਕੱਢਣੀ ਸਾਡੀ ਕੋਈ ਮੰਜ਼ਿਲ ਨਹੀਂ ਗੀ। ਇਸ ਨਿਸ਼ਚੇ ਦੇ ਨਾਲ, ਇਸ ਅਰਦਾਸ ਦੇ ਨਾਲ ਇੱਥੋਂ ਜਾਈਏ ਵੀ ਅਗਲੀ ਵਾਰ ਜਦੋਂ ਹੋਵੇ ਤੇ ਅਸੀਂ ਇੱਥੇ ਖਾਲਿਸਤਾਨ ਦਿਹਾੜਾ ਮਨਾਈਏ, ਨਾ ਕਿ ਇਹਨਾਂ ਦੀ ਪੰਦਰਾਂ ਅਗਸਤ ਦਾ ਵਿਰੋਧ ਕਰਦੇ ਫਿਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।